ਗੀਤ ਸੰਗੀਤ ਦਾ ਖੇਤਰ ਬਹੁਤ ਵਿਸ਼ਾਲ ਖੇਤਰ ਹੈ। ਇੱਥੇ ਸਾਲਾਂ ਦੀ ਘਾਲਣਾ ਤੋਂ ਬਾਅਦ ਹੀ ਕੋਈ ਸਿੰਗਰ ਸਥਾਪਿਤ ਹੋ ਸਕਦਾ ਹੈ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਗੀਤ ਸੰਗੀਤ ਦੀ ਇੰਡਸਟਰੀ ਦੇ ਵਿੱਚ ਸਥਾਪਿਤ ਹੋਣ ਵਾਸਤੇ ਸੁਰ ਸਾਜ਼ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਅਤੇ ਆਵਾਜ਼ ਦੇ ਵਿੱਚ ਦਮ ਹੋਣਾ ਉਸ ਤੋਂ ਵੀ ਵੱਡੀ ਗੱਲ ਹੈ। ਅਤੇ ਪੰਜਾਬੀ ਗੀਤ ਸੰਗੀਤ ਦੇ ਖੇਤਰ ਦੇ ਵਿੱਚ ਇੱਕ ਨੌਜਵਾਨ ਗਾਇਕ ਦਾ ਆਗਾਜ਼ ਹੋਇਆ ਜਿਸ ਦਾ ਨਾਮ ਹੈ Dharamvir Noori। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਸਰ? ਜਿਹੜਾ ਤੁਹਾਡਾ ਇਹ ਫਸਟ ਟਰੈਕ ਆਇਆ, ਉਸ ਬਾਰੇ ਜਾਣਕਾਰੀ ਦਿਓ ਸਰ ਪਹਿਲਾਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ ਤੁਸੀਂ ਮੇਰੇ ਟਰੈਕ ਨੂੰ ਇੰਨਾ ਪਿਆਰ ਦਿੱਤਾ। ਮੇਰਾ ਟਰੈਕ ਦਾ ਨਾਮ ਸੀ ਮੂਨ ਓਵਰ, ਜੋ ਕਿ 7 ਫਰਵਰੀ ਨੂੰ ਰਿਲੀਜ਼ ਹੋਇਆ ਮੇਰੇ ਅਫੀਸ਼ੀਅਲ YouTube channel Dharamvir Noori 'ਤੇ। ਅਤੇ ਇਹ ਗਾਣੇ ਦਾ ਬੜਾ ਸਟਰਗਲ ਕੀਤਾ ਅਤੇ ਸਾਡੀ ਰਿਕਾਰਡਿੰਗ ਸਟਾਰਟ ਹੋਈ ਸੀਗੀ ਆਪਣੀ 15 ਦਸੰਬਰ ਤੋਂ। ਇਹ ਰਿਕਾਰਡਿੰਗ ਸਾਰਾ ਆਪਾਂ ਰਬਾਬ ਸਟੂਡੀਓ ਤੋਂ ਕੀਤਾ ਹੈ। ਰਬਾਬ ਸਟੂਡੀਓ ਪ੍ਰਵਿੰਦਰ ਭਾਜੀ ਨੇ ਆਪਣੇ ਮੋਸਟਲੀ ਇੰਡਸਟਰੀ ਨਾਲ ਕੰਮ ਕਰ ਚੁੱਕੇ ਆ ਉਹ ਸਾਰੀ ਨਾਲ, ਅਤੇ ਉਹਨਾਂ ਨਾਲ ਆਪਾਂ ਨੇ ਉਹਨਾਂ ਨੇ ਬਹੁਤ ਪਿਆਰਾ ਮਿਊਜ਼ਿਕ ਦਿੱਤਾ ਇਸ ਗੀਤ ਦੇ ਵਿੱਚ ਅਤੇ ਰਿਸਪੋਂਸ ਇੰਨਾ ਵਧੀਆ ਦਿੱਤਾ, ਤੁਸੀਂ ਮਿਊਜ਼ਿਕ ਨੂੰ ਇੰਨਾ ਪਿਆਰ ਦਿੱਤਾ ਅਤੇ ਮੈਂ ਬਸ ਤੁਹਾਡਾ ਦਿਲੋਂ ਧੰਨਵਾਦ ਹੀ ਕਰੂੰਗਾ, ਕਿਉਂਕਿ ਇੰਨੀ ਉਮੀਦ ਹੁੰਦੀ ਨਹੀਂ ਵੀ ਇੱਕਦਮ ਪਹਿਲੇ ਟਰੈਕ ਦੇ ਵਿੱਚ ਇੰਨਾ ਵਧੀਆ ਰਿਸਪੋਂਸ ਮਿਲ ਜੂਗਾ।
ਜੀ।
ਇਹ ਤੁਹਾਡਾ ਸਭ ਦਾ ਪਿਆਰ ਹੀ ਸੀ।
ਜੀ।
ਹਾਂਜੀ।
ਤੇ ਨੂਰੀ ਜੀ, ਇੱਕ ਹੋਰ ਗੱਲ ਦੱਸੋ ਕਿ ਜੇਕਰ ਆਪਾਂ ਤੁਹਾਡੀ ਸਟੱਡੀ ਦੇ ਬਾਰੇ ਗੱਲ ਕਰਦੇ ਹਾਂ, ਤੁਹਾਡੀ ਫੈਮਿਲੀ ਦੇ ਬਾਰੇ ਗੱਲ ਕਰਦੇ ਹਾਂ, ਉਸ ਬਾਰੇ ਦੱਸੋ।
ਸਰ, ਸਟੱਡੀ ਮੈਂ BSc agriculture complete ਕੀਤੀ ਹੈ ਅਤੇ ਰੀਸੈਂਟਲੀ ਹੁਣ ਮੈਂ ਆਪਣੀ MSc ਕਰ ਰਿਹਾ ਮਾਈਕਰੋਬਾਇਓਲੋਜੀ, ਡੋਲਫਿਨ PG college. ਅਤੇ ਸਰ, ਫੈਮਿਲੀ ਇੱਦਾਂ ਨੋਰਮਲ ਘਰ ਤੋਂ ਆ, ਫਾਰਮਰ ਨੇ ਪਾਪਾ, ਅਤੇ ਸਾਡੀ ਘਲਾੜੀ ਚੱਲਦੀ ਆ ਬਨੂੜ, ਦੋ ਘਲਾੜੀਆਂ ਚੱਲਦੀਆਂ, ਇੱਕ ਨੂੰ ਚਾਚਾ ਜੀ ਸਾਂਭਦੇ ਨੇ ਅਤੇ ਇੱਕ ਨੂੰ ਪਾਪਾ ਜੀ ਸਾਂਭਦੇ ਨੇ। ਬਸ ਸਾਡਾ ਹੀ ਸਿੰਪਲ ਜਿਹਾ ਚੱਲਦਾ ਰਹਿੰਦਾ ਸਿਸਟਮ।
ਜੇਕਰ ਆਪਾਂ ਘੁਲਾੜੀ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਗੁੜ ਦਾ ਸਵਾਦ ਹੁੰਦਾ ਹੈ, ਰਸ ਦਾ ਸਵਾਦ ਹੁੰਦਾ ਹੈ, ਉਹੀ ਹੀ ਸਵਾਦ ਸਰੋਤਿਆਂ ਨੂੰ ਤੁਹਾਡੀ ਆਵਾਜ਼ ਦੇ ਵਿੱਚ ਸੁਣਨ ਨੂੰ ਮਿਲਦਾ ਹੈ।
ਹਾਂਜੀ, ਸਭ ਦਾ ਆਪਣਾ ਆਪਣਾ ਟੇਸਟ ਹੁੰਦਾ ਜੀ।
ਜੀ।
ਪਿਆਰ ਮਿਲਿਆ ਪੂਰਾ ਉਹਨਾਂ ਨੇ, ਮਤਲਬ ਇੱਕ ਹੁੰਦਾ ਨਾ ਵੀ ਚੱਲਦਾ ਹੁੰਦਾ ਸਿਸਟਮ, 100 ਕਮੈਂਟ ਪਿੱਛੇ 10 ਨੈਗੇਟਿਵ ਕਮੈਂਟ ਆਉਂਦੇ ਆ, ਬਟ ਇਹ ਕੁਛ ਵੀ ਨਹੀਂ ਦੇਖਣ ਨੂੰ ਮਿਲਿਆ Song ਦੇ ਵਿੱਚ, 100 ਹੀ ਕਮੈਂਟ ਪੋਜ਼ੀਟਿਵ ਮਿਲਿਆ।
ਜੀ।
ਹਾਂਜੀ।
ਤੇ ਕਿੰਨਾ ਕੁ ਰਿਆਜ਼ ਮਤਲਬ ਕਿ ਤੁਸੀਂ ਆਪਣੇ ਇਸ ਪ੍ਰੋਫੈਸ਼ਨ ਨੂੰ ਦੇ ਰਹੇ ਹੋ?
ਸਰ, ਰਿਆਜ਼ ਤਾਂ ਰੈਗੂਲਰ ਕਰ ਹੀ ਰਹੇ ਹਾਂ, ਬਟ ਜੇ Song ਦੀ ਗੱਲ ਕਰੀਏ, Song ਦੇ ਵਿੱਚ ਮੈਂ ਘੱਟੋ ਘੱਟ 8 ਮਹੀਨੇ ਪਹਿਲਾਂ ਤੋਂ ਰਿਆਜ਼ ਸਟਾਰਟ ਕੀਤਾ, ਇਕੱਲਾ Song ਦੇ ਕੋਡ 'ਤੇ ਰਿਆਜ਼ ਸਟਾਰਟ ਕੀਤਾ। ਹਾਂਜੀ, ਇਹ 8।
ਤੇ ਫਿਊਚਰ ਪਲਾਨਿੰਗ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਸਟਾਰਟਿੰਗ ਦੇ ਵਿੱਚ ਆਪਾਂ ਕੁਛ ਫਿਊਚਰ ਵਾਸਤੇ ਸੋਚਣ ਲੱਗ ਜਾਂਦੇ ਹਾਂ, ਤੇ ਕੀ ਕੁਛ ਪਲਾਨ ਕਰ ਰਹੇ ਹੋ ਤੁਸੀਂ?
ਸਰ, ਪਲੈਨਿੰਗ ਇੱਦਾਂ ਕਿ ਇਹ ਚੀਜ਼ ਨੂੰ ਮੈਂ ਆਪਣਾ ਇੱਕ ਸ਼ੌਂਕ ਲੈ ਕੇ ਚੱਲ ਰਿਹਾ। ਮੈਂ ਇਸ ਨੂੰ ਆਪਣਾ ਕਰੀਅਰ ਨਹੀਂ ਕਹੂੰਗਾ, ਮੇਰਾ ਇਹ ਸ਼ੌਂਕ ਹੈ। ਇਹ ਸ਼ੌਂਕ ਦੇ ਤੌਰ 'ਤੇ ਮੈਂ ਚੱਲ ਰਿਹਾ ਅਤੇ ਆਪਣੇ ਨਾਲ ਇਹ ਪੜ੍ਹਾਈ ਸਟਾਰਟ ਰੱਖੀ ਹੋਈ ਹੈ। ਪੜ੍ਹਾਈ ਵੀ ਵਧੀਆ ਕਰ ਰਿਹਾ ਅਤੇ ਵਧੀਆ ਨੰਬਰਾਂ ਨਾਲ ਚੱਲ ਰਹੀ ਹੈ ਅਤੇ ਐਗਰੀਕਲਚਰ ਮੇਰਾ ਟੋਪ ਸੀਗਾ 92% ਅਤੇ MSc ਵੀ ਵਧੀਆ ਚੱਲ ਰਹੀ ਹੈ, ਵਧੀਆ ਰਿਜ਼ਲਟ ਆ ਰਿਹਾ ਜੀ ਮੇਰਾ।
ਜੀ।
ਹਾਂਜੀ, ਅਤੇ ਅੱਗੇ ਦੇਖਦੇ ਹਾਂ, ਲਾਈਨ ਮੈਂ ਚੂਜ਼ ਕਰੂੰਗਾ ਵੀ ਵਧੀਆ ਜੋਬ ਮਿਲ ਜਾਵੇ, ਬਟ ਇਹ ਕਰੀਅਰ ਇੱਦਾਂ ਜੇ ਇਸ ਸਾਈਡ ਪਰਮਾਤਮਾ ਨੇ ਲੈ ਕੇ ਇਸ ਸਾਈਡ ਜਾਣਾ ਹੋਇਆ ਤਾਂ ਜ਼ਰੂਰ ਇਸ ਦੇ ਵਿੱਚ ਹੀ ਰੱਖਾਂਗੇ ਅਤੇ ਨਾਲ ਇਸ ਚੀਜ਼ ਨੂੰ ਹੁਣ ਕੰਟੀਨਿਊ ਕਰਦਾ ਰਹਾਂਗਾ ਅਤੇ ਆਪਣਾ ਟਰੈਕ ਅੱਗੇ ਅੱਗੇ ਰੱਖਦੇ ਰਹੂੰਗੇ।
ਜੀ।
ਸਾਡੀ ਹੁਣ ਪੂਰੀ ਟੀਮ ਨਾਲ ਗੱਲ ਚੱਲ ਰਹੀ ਹੈ। ਉਮੀਦ ਇਹ ਹੈ ਵੀ ਅਸੀਂ ਆਉਣ ਵਾਲੇ ਡੇਢ ਮਹੀਨੇ ਦੇ ਵਿੱਚ ਆਪਣਾ ਨੈਕਸਟ ਪ੍ਰੋਜੈਕਟ ਤੁਹਾਡੇ ਸਾਰੇ ਅੱਗੇ ਰੱਖ ਦਈਏ।
ਜੀ।
ਹਾਂਜੀ।
ਅਤੇ ਜਿਸ ਤਰ੍ਹਾਂ ਤੁਸੀਂ ਇੱਕ ਸੋਚ ਰਹੇ ਹੋ ਕਿ ਜੋਬ ਵੀ ਕੀਤੀ ਜਾ ਸਕਦੀ, ਜਿਸ ਹਿਸਾਬ ਸੇ ਤੁਸੀਂ ਸਟੱਡੀ ਕਰ ਰਹੇ ਹੋ, ਉਹ ਤਾਂ ਇਹ ਸੰਗੀਤ ਦਾ ਤਾਂ ਮਤਲਬ ਕਿ ਪੂਰਾ ਖੇਤਰ ਹੀ ਬਹੁਤ ਡਿਫੀਕਲਟ ਹੈ, ਤਾਂ ਕਦੋਂ ਕੁ ਤੋਂ ਤੁਸੀਂ ਤੁਹਾਡਾ ਝੁਕਾਅ ਇਸ ਵੱਲ ਹੋਇਆ ਹੈ?
ਸਰ, ਐਕਚੁਅਲੀ ਇਹ ਚੀਜ਼ ਦਾ ਸ਼ੌਂਕ ਤਾਂ ਮੈਨੂੰ ਨਾ ਛੇਵੀਂ ਕਲਾਸ ਤੋਂ ਸੀਗਾ। ਛੇਵੀਂ ਦੇ ਵਿੱਚੋਂ ਇਹ ਚੀਜ਼ ਦਾ ਸ਼ੌਂਕ ਸੀ, ਸਕੂਲ ਦੇ ਉੱਤੇ ਸਟੇਜ 'ਤੇ ਚੜ੍ਹ ਕੇ ਗਾ ਦੇਣਾ ਹੈ ਨਾ, ਟੀਚਰਾਂ ਨੇ ਕਹਿ ਦੇਣਾ ਚੱਲ ਸੁਣਾ ਦੇ, ਚਲੋ ਉੱਥੇ ਗਾਣੇ ਗਾ ਦੇਣੇ, ਸ਼ੌਂਕ ਸੀਗਾ। ਕਾਲਜ ਆ ਕੇ ਇਹ ਸ਼ੌਂਕ ਹੋਰ ਵੱਧ ਗਿਆ ਅਤੇ ਜਿਵੇਂ ਜਿਵੇਂ ਜ਼ਿੰਦਗੀ ਹੁਣ ਬੀਤਦੀ ਜਾ ਰਹੀ ਹੈ ਅਤੇ ਮੈਂ ਸੋਚਿਆ ਵੀ ਜੇ ਕੱਲ੍ਹ ਨੂੰ ਮੈਂ 45 ਸਾਲ ਦਾ ਹੋਊਂਗਾ, ਮੈਂ ਆਪਣੇ ਪਿੱਛੇ ਨੂੰ ਦੇਖੂੰਗਾ ਮੁੜ ਕੇ ਅਤੇ ਮੈਂ ਕੀ ਸੋਚੂੰਗਾ ਹੈ ਨਾ, ਵੀ ਮੈਂ ਰਿਗਰੈਟ ਜਿਹਾ ਨਾ ਰਹਿ ਜਾਵੇ ਵੀ ਯਾਰ ਇਹ ਸ਼ੌਂਕ ਤਾਂ ਵੀ ਮੈਂ ਕੀਤਾ ਨਹੀਂ, ਹੈ ਨਾ। ਮੈਨੂੰ ਇਹ ਨਹੀਂ ਹੈਗਾ ਵੀ ਮੈਨੂੰ ਫੇਮ ਮਿਲੇ, ਮੈਂ ਚੜ੍ਹ ਜਾਂ, ਇੱਦਾਂ ਦਾ ਆਪਾਂ ਮਤਲਬ ਨੋਰਮਲ ਹੀ ਆ। ਬਸ ਮੈਨੂੰ ਇਹ ਵੀ ਮੈਂ ਆਪਣੇ ਆਪ 'ਚ ਸੈਟਿਸਫਾਈਡ ਰਹਾਂ, ਵੀ ਮੈਨੂੰ ਇਹ ਨਾ ਹੋਵੇ ਵੀ ਹਾਂ ਯਾਰ ਵੀ ਮੈਂ ਇਹ ਚੀਜ਼ ਕਰਕੇ ਨਹੀਂ ਦੇਖੀ, ਕਾਸ਼ ਮੈਂ ਕਰ ਲੈਂਦਾ।
ਬਿਲਕੁਲ।
ਹਾਂਜੀ।
ਅਤੇ ਤੁਹਾਡੇ ਫਰੈਂਡ ਸਰਕਲ ਦਾ ਕਿੰਨਾ ਕੁ ਸਹਿਯੋਗ ਹੈ ਔਰ ਫੈਮਿਲੀ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਤੁਹਾਡੇ ਇਸ ਖੇਤਰ ਦੇ ਵਿੱਚ?
ਸਰ ਦੇਖੋ, ਸਭ ਤੋਂ ਪਹਿਲਾਂ ਇੰਪੋਰਟੈਂਟ ਚੀਜ਼ ਤਾਂ ਫੈਮਿਲੀ ਹੁੰਦੀ ਆ। ਉਹਨਾਂ ਦੀ ਸਪੋਰਟ ਤੋਂ ਬਿਨਾਂ ਤਾਂ ਬੰਦਾ ਕੁਛ ਵੀ ਨਹੀਂ। ਹੁਣ ਫੈਮਿਲੀ ਇੰਨਾ ਸੈਕਰੀਫਾਈਸ ਕਰ ਰਹੀ ਆ, ਉਹ ਮਤਲਬ ਹੁਣ ਪਾਪਾ ਮੇਰੇ ਘਲਾੜੀ 'ਤੇ ਨੇ, ਕੰਮ ਆਪਣਾ ਹੀ ਹੈ ਸਾਡਾ, ਅਤੇ ਘਲਾੜੀ 'ਤੇ ਜਿੰਨੇ ਵੀ ਗਾਹਕ ਆਉਂਦੇ ਆ ਉਹਨਾਂ ਨੂੰ ਕਹਿਣਗੇ ਫੋਨ ਖੋਲ੍ਹੋ, ਮੇਰੇ ਬੱਚੇ ਦਾ ਗਾਣਾ ਹੈ, ਗਾਣਾ ਜ਼ਰੂਰ ਦੇਖੋ, ਲਾਈਕ ਕਰਿਓ ਗਾਣੇ ਨੂੰ। ਉਹ ਮਤਲਬ ਮੇਰੇ ਚਾਚਾ ਜੀ ਅਤੇ ਡੈਡੀ ਦੋਨੋਂ ਇੰਨਾ ਮੇਰੇ ਲਈ ਕਰ ਰਹੇ ਨੇ। ਅਤੇ ਜੇ ਮੇਰੀ ਦੋਸਤੀ ਦੀ ਗੱਲ ਕਰੀਏ ਤਾਂ ਦੋਸਤੀ ਬੜੀ ਖਾਸ ਹੈ। ਮਤਲਬ ਇੱਦਾਂ ਦੇ ਆ ਵੀ ਅੱਧੀ ਅੱਧੀ ਰਾਤ ਨੂੰ ਤੁਸੀਂ ਯਕੀਨ ਮੰਨਿਓ, ਮੈਂ 3-4 ਰਾਤਾਂ ਜਾਗਦਾ ਰਿਹਾ ਲਗਾਤਾਰ, ਗਾਣਾ ਰਿਲੀਜ਼ ਹੋਣ ਤੋਂ 7 ਦਿਨ ਪਹਿਲਾਂ। ਹਾਂਜੀ, ਰਿਲੀਜ਼ ਹੋਣ ਤੋਂ ਪਹਿਲਾਂ। ਅਤੇ ਇੱਦਾਂ ਦਾ ਸੀਨ ਹੋਇਆ ਕਿ ਮੈਂ ਇੱਕ ਫੋਨ ਕਰਦਾ ਸੀਗਾ, ਉਹ ਸਾਰੀ ਸਾਰੀ ਰਾਤ ਮੇਰੇ ਨਾਲ ਆਪਣੇ ਘਰ ਝੂਠ ਬੋਲ ਕੇ ਨਾਲ ਰਹਿੰਦੇ ਸੀ ਕਿ ਕਦੇ ਅਸੀਂ ਚੰਡੀਗੜ੍ਹ ਪੋਸਟਰ ਲਾ ਰਹੇ ਹਾਂ, ਕਦੇ ਖੈੜ ਪੋਸਟਰ ਲਾ ਰਹੇ ਹਾਂ, ਕਦੇ ਕਿਤੇ ਬੈਠੇ ਰਿਆਜ਼ ਕਰ ਰਹੇ, ਕਦੇ ਕਿਸੇ ਨਾਲ ਮੀਟਿੰਗ ਚੱਲ ਰਹੀ ਹੈ। ਯਾਰੀ ਦੀ ਸਪੋਰਟ ਵੀ ਬਹੁਤ ਜ਼ਰੂਰੀ ਹੈ।
ਜੀ।
ਹਾਂਜੀ।
ਅਤੇ ਕੋਈ ਆਪਣਾ ਇਸ ਖੇਤਰ ਵਿੱਚ ਤੁਹਾਡਾ ਹੈ ਕੋਈ ਪ੍ਰੇਰਨਾ ਸਰੋਤ, ਕਿਸ ਸਿੰਗਰ ਨੂੰ ਮਤਲਬ ਕਿ ਲਾਈਕ ਕਰਦੇ ਹੋ?
ਦੇਖੋ ਸਰ, ਵੈਸੇ ਤਾਂ ਮੈਂ ਨੋਰਮਲੀ ਤੁਹਾਨੂੰ ਦੱਸਾਂ ਕਿ ਮੈਂ ਇੱਕ ਨੂੰ ਜ਼ਿਆਦਾ ਹੀ ਸੁਣਦਾ, ਉਹ ਹੈ ਸਿੱਧੂ ਮੂਸੇਵਾਲੇ। ਚਲੋ ਅੱਜ ਸਾਡੇ ਵਿੱਚ ਹੈ ਨਹੀਂ, ਬਟ ਬਾਈ ਜੀ ਸਾਡੇ ਦਿਲਾਂ 'ਚ ਹਮੇਸ਼ਾ ਜਿਉਂਦਾ ਰਹਿਣਗੇ, ਹੈ ਨਾ ਜੀ। ਉਹਨਾਂ ਨੂੰ ਮੈਂ ਆਪਣਾ ਆਈਡਲ ਮੰਨਿਆ ਹੋਇਆ।
ਜੀ।
ਹਾਂਜੀ, ਉਹਨਾਂ ਤੋਂ ਪ੍ਰੇਰਿਤ ਹੋ ਕੇ ਚੱਲ ਰਿਹਾ। ਮੈਂ ਸਪੈਸ਼ਲੀ ਉਹਨਾਂ ਦੇ ਘਰ ਵੀ ਗਿਆ ਸੀਗਾ, ਫਾਦਰ ਸਾਹਿਬ ਨੂੰ ਵੀ ਮਿਲਿਆ, ਅਤੇ ਜਦੋਂ ਬਾਈ ਜੀ ਜਿਉਂਦੇ ਸੀਗੇ ਉਦੋਂ ਨਹੀਂ ਸਬੱਬ ਬਣਿਆ, ਨਹੀਂ ਮਿਲ ਸਕੇ। ਰਿਗਰੈਟ ਇਹ ਵੀ ਹੈ ਵੀ ਕਾਸ਼ ਉਸ ਟਾਈਮ ਵੀ ਜਾਂਦੇ, ਬਟ ਚਲੋ ਹੁਣ ਜੋ ਪਰਮਾਤਮਾ ਨੂੰ ਮਨਜ਼ੂਰ।
ਜੀ। ਫਿਊਚਰ ਦੇ ਵਿੱਚ ਕਿਸੇ ਟਰੈਕ ਦੇ ਉੱਪਰ ਚੱਲ ਰਹੀ ਤੁਹਾਡੀ ਹੁਣ ਅੱਗੇ ਗੱਲਬਾਤ?
ਹਾਂਜੀ ਸਰ, ਟਰੈਕ 'ਤੇ ਗੱਲਬਾਤ ਚੱਲ ਰਹੀ ਹੈ ਸਾਡੀ, ਅਸੀਂ ਟਰੈਕ 'ਤੇ ਕੰਮ ਕਰ ਰਹੇ ਹਾਂ। ਹੁਣ 1-2 ਦਿਨ ਦੇ ਵਿੱਚ ਡਮੀ ਦੇ ਲਈ ਜਾਇਆ ਜਾਊਗਾ ਅਤੇ ਉਸ ਡਮੀ ਨੂੰ ਤਿਆਰ ਕਰਕੇ ਅਸੀਂ ਚੀਜ਼ ਤਿਆਰ ਕਰਕੇ ਪ੍ਰੋਪਰ ਚੈੱਕ ਕਰਾਂਗੇ ਵੀ ਇਹ ਕਿੱਥੇ ਕੁ ਤੱਕ ਜਾਊਗੀ।
ਹਾਂਜੀ।
ਨੂਰੀ, ਜੋ ਸਾਡੇ ਸਾਹਮਣੇ ਨੌਜਵਾਨ ਕਲਾਕਾਰ ਤਾਂ ਹੁਣ ਪੰਜਾਬੀ ਗੀਤ ਸੰਗੀਤ ਇੰਡਸਟਰੀ ਦੇ ਵਿੱਚ ਆਗਾਜ਼ ਹੋ ਚੁੱਕਿਆ, ਇਹਦੇ ਨਾਮ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਨੇ ਕਿੰਨੀ ਬੁਲੰਦੀ ਛੂਹਣੀ ਹੈ। ਤਾਂ ਕਿਉਂਕਿ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅਮਰ ਨੂਰੀ ਦਾ ਨਾਮ ਵੀ ਨੂਰੀ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਤੱਕ ਉਹਨਾਂ ਦੀ ਦੇਸ਼ ਵਿਦੇਸ਼ ਦੇ ਵਿੱਚ ਪਹਿਚਾਣ ਬਣੀ ਹੋਈ ਸੀ। ਸਾਡੀ ਦਿਲ ਤੋਂ ਤਮੰਨਾ ਹੈ ਕਿ ਸਾਡੇ ਛੋਟੇ ਵੀਰ ਨੂਰੀ ਜੀ ਵੀ ਸੰਗੀਤ ਦੀ ਦੁਨੀਆ ਦੇ ਵਿੱਚ ਵੱਧ ਤੋਂ ਵੱਧ ਬੁਲੰਦੀਆਂ ਹਾਸਲ ਕਰਨ। Kuldeep Singh, point news, Banur.